ਆਹ ਦੇਖ ਲਓ ਫਰੈਂਡਸ, ਨਾ ਐਨਕ ਲੈ ਗਿਆ ਲਾ ਕੇ। ਇਹ ਉਹਦੇ ਮੂੰਹ ਚ ਪਾ ਦੇਖਦਾ ਪਿਆ ਵਾ। ਕਲੈਪਿੰਗ ਨਾ ਕਰ। ਪਕੜਾ ਉਸਕੋ, ਲੈ ਮੈਂ ਪਕੜਾਉਂ। ਦੇਖ, ਮੌਂਕੀ ਤਾਂ ਨਹੀਂ ਹੈਗਾ ਕੋਈ? ਮੌਂਕੀ ਬਹੁਤ ਫਿਰਦੇ ਨੇ। ਉਹ ਕੀ ਕਰਦੇ ਨੇ ਸਹਿਜ?
ਉਹ ਫੋਨ ਪਾਲਸ ਐਨਕ ਲੈ ਕੇ ਜਾਂਦੇ ਆ।
ਫੋਨ, ਐਨਕ, ਕੈਪ, ਪਰਸ ਸਾਰਾ ਕੁਝ ਲੈ ਜਾਂਦੇ।
ਪਾਲਸ।
ਤੁਹਾਨੂੰ ਦਿਖਾਉਣਾ ਵਾ ਇਸ
ਇੱਧਰ ਫੜਾ ਉੱਪਰ ਨੂੰ ਹੱਥ ਕਰਕੇ।
ਜਾਏਂਗੇ। ਮਿਲ ਗਿਆ।
ਆ ਵੀ ਦੇਖਣੇ ਲਾਇਕ ਹੋ ਗਿਆ।
ਚਲੋ, ਆ ਦੇਖੋ ਨਿਧੀ ਵਨ ਦੇ ਪੁਰਾਣੇ ਘਰ। ਇਹ ਸਾਰੇ ਪੁਰਾਣੇ ਨੇ, ਘੱਟੋ ਘੱਟ ਸੌ ਜਾਂ ਦੋ ਸੌ ਸਾਲ ਤਾਂ ਪੁਰਾਣੇ ਹੋਣਗੇ ਹੀ, ਪੱਕਾ ਨਹੀਂ ਮੈਂ ਕਹਿੰਦਾ ਹੈਗਾ। ਇਹ ਸਾਰੀਆਂ ਪੁਰਾਣੀਆਂ ਗਲੀਆਂ ਨੇ, ਛੋਟੀਆਂ ਛੋਟੀਆਂ। ਇਹ ਸਾਰੀਆਂ ਦੇਖ ਲਓ। ਸਿਰਫ ਇੱਧਰ ਬੈਟਰੀ ਵਾਲੇ ਆਟੋ ਜ਼ਿਆਦਾਤਰ ਚੱਲਦੇ ਨੇ। ਦੇਖ, ਮੌਂਕੀ ਤਾਂ ਨਹੀਂ ਹੈਗਾ ਕੋਈ? ਦੇਖ ਸਰ, ਮੌਂਕੀ ਤੋਂ ਡਰ ਲੱਗਦਾ ਹਨਾ। ਮੌਂਕੀ ਬਹੁਤ ਫਿਰਦੇ ਨੇ। ਉਹ ਕੀ ਕਰਦੇ ਨੇ ਸਹਿਜ?
ਉਹ ਫੋਨ ਪਾਲਸ ਐਨਕ ਲੈ ਕੇ ਜਾਂਦੇ ਆ।
ਫੋਨ, ਐਨਕ, ਕੈਪ, ਪਰਸ ਸਾਰਾ ਕੁਝ ਲੈ ਜਾਂਦੇ।
ਪਾਲਸ।
ਤੁਹਾਨੂੰ ਦਿਖਾਉਣਾ ਮੈਂ। ਆਹ ਦੇਖ ਲਓ, ਐਨਕ ਲੈ ਗਿਆ। ਫਰੂਟੀ ਹੈਗੀ ਆ। ਆਹ ਦੇਖ ਲਓ ਫਰੈਂਡਸ, ਨਾ ਐਨਕ ਲੈ ਗਿਆ ਲਾ ਕੇ। ਇਹ ਉਹਦੇ ਮੂੰਹ ਚ ਪਾ ਦੇਖਦਾ ਪਿਆ ਵਾ।
ਦੇਖੀ ਲਾ ਲੈਣੀ ਐ ਇਹਨੇ ਫਰੂਟੀ ਦਿੰਦੇ ਆ।
ਚਾਹ ਕਲੈਪਿੰਗ ਨਾ ਕਰ।
ਆਏ ਨਾ ਕਰ, ਫਰੂਟੀ ਦੇ ਦੇ। ਉਹ ਦੇਖ ਲੈ ਕੀ ਕਹਿੰਦਾ ਗਰਦਨ ਜੀ ਟੇਢੀ।
ਲਿਆ ਗਿਆ ਵਾ ਲੈਣ ਫਰੂਟੀ। ਬਾਕਰ ਆ, ਬਾਕਰ ਫਰੂਟੀ ਆ ਗਿਆ। पकड़ा उसको, ले मैं पकड़ाऊं। Video video.
ਪਰੇ ਨੂੰ ਛੱਡ ਦੇ, ਪਰੇ ਨੂੰ ਮਾਰ। ਐਨਕ ਵੀ ਅੱਧੀ ਲੈ ਗਿਆ ਤਾਂ ਗੁੱਸਾ ਕਰ ਗਿਆ ਪਰੇ ਨੂੰ।
नहीं नहीं आएगा, यही रुक।
ਦੇਣ ਆਊਗਾ। ਆ ਗਿਆ। ਆਏ।
ਐਨਕ ਨਹੀਂ ਛੱਡੀ ਦੇ, ਉਹ ਦੂਜੇ ਨੇ ਲੈ ਲਈ। ਐਨਕ ਨਹੀਂ ਛੱਡੀ, ਦੇਖ ਲੈ ਇਹਨੇ। ਛੱਡੂਗਾ ਇਹ, ਕਹਿੰਦਾ ਹੋਰ ਦੇਵੋ। ਇਹ ਹੋਰ ਫਰੂਟੀ ਮੰਗਦਾ ਏ।
ਲੈ ਲੈ ਲੈ, ਰੁਕੋ ਰੁਕੋ, ਤੇ ਹੱਥ ਪਕੜ ਕੇ ਰੱਖ ਘੁੱਟ ਕੇ।
ਹੁਣ ਫਰੂਟੀ ਮੰਗੂਗਾ। ਉਹ ਦੂਜੀ ਲੈ ਗਿਆ। ਹਾਂ।
ਉਹ ਉਹਦਾ ਫਰੂਟੀ ਦਾ ਵੀ ਨਹੀਂ ਚੱਕ ਲੈਣਾ, ਆਈਫੋਨ ਆ।
ਇਹ ਮੰਗਦਾ।
ਮੇਰੀ ਤਾਂ ਬਣਾਉਣੀ। ਚਲੋ ਬਾਏ। ਇਹ ਤਾਂ ਬੈਠ ਜਾਏਂਗੇ। ਮਿਲ ਗਿਆ,
अभी देखने लायक हो गया।
ਚਲੋ ਵਧੀਆ, ਠੀਕ ਹੈ। ਮਿਲ ਹੀ ਗਈ ਉਹਨੂੰ ਐਨਕ। ਫਰੈਂਡਸ, ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਦਾਂ ਦੇ ਤੁਹਾਡੇ ਕੋਲੇ ਹੋਰ ਵਧੀਆ ਵਧੀਆ ਕਲਿੱਪ ਲੈ ਕੇ ਆਉਂਦੇ ਰਵਾਂਗੇ।
ਦਿਵਿਆ, ਪਿੱਛੇ ਦੇਖ, ਪਿੱਛੇ।
ਇਸ ਕਰਕੇ ਹੀ ਮੈਂ ਕਹਿਣਾ ਹੁੰਦਾ ਵਾਂ, ਜਦੋਂ ਵੀ ਵਰਿੰਦਾਵਨ ਆਵੋ, ਐਨਕ, ਕੈਪ, ਪਰਸ ਜ਼ਰੂਰ ਸੰਭਾਲ ਕੇ ਰੱਖਣਾ। ਫਰੈਂਡਸ, ਇਦਾਂ ਦੀਆਂ ਮੈਂ ਹੋਰ ਵੀ ਵੀਡੀਓ ਪਾਉਂਗਾ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਥੇ ਤੱਕ ਵੀਡੀਓ ਦੇਖਣ ਲਈ thank you.